ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਤੇ ਮੇਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਹੈ DBW 327 ਜਿਹੜੀ ਕਣਕ ਦੀ ਕਿਸਮ ਹੈ ਤੇ PBW 826। ਇਹ ਦੋ ਵੈਰਾਈਟੀਆਂ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਇਹਨਾਂ ਵੈਰਾਈਟੀਆਂ ਨੇ ਰਿਕਾਰਡ ਤੋੜ ਕਿਸਾਨਾਂ ਨੂੰ ਝਾੜ ਦਿੱਤਾ ਏ ਤੇ ਬਹੁਤ ਵਧੀਆ ਝਾੜ ਦਿੱਤਾ ਏ, ਤੇ ਇਸ ਕਰਕੇ ਜਿਹੜੀ ਕਿਸਾਨਾਂ ਨੇ ਇਹ ਵੈਰਾਈਟੀਆਂ ਨੰਬਰ 1 ਤੇ ਕਿਸਾਨਾਂ ਨੇ ਪਸੰਦ ਕੀਤੀਆਂ ਨੇ। ਹਾਂਜੀ, ਇਹ ਦੋ ਵੈਰਾਈਟੀਆਂ ਜਿਹੜੀ ਹੈ ਨੰਬਰ 1 ਤੇ ਕਿਸਾਨਾਂ ਦੀ ਜਿਹੜੀ ਪਸੰਦ ਹੈ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਵਧੀਆ ਕਿਸਾਨਾਂ ਨੂੰ ਝਾੜ ਦਿੱਤਾ ਏ ਤੇ ਜਿਹਦੇ ਕਰਕੇ ਕਿਸਾਨਾਂ ਨੇ ਇਸ ਵਾਰ ਵੀ ਆਪਣੇ ਖੇਤਾਂ ਦੇ ਵਿੱਚ PBW 826 ਤੇ DBW 327 ਇਹ ਦੋ ਕਿਸਮਾਂ ਏ ਜੋ ਪੰਜਾਬ ਦੇ ਵਿੱਚ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਆਪਣੇ ਖੇਤਾਂ ਦੇ ਵਿੱਚ ਲਾਈ ਹੋਈ ਹੈ। ਤੇ ਇਹ ਦੋ ਜਿਹੜੀਆਂ ਕਿਸਮਾਂ ਏ, ਇਹਨਾਂ ਤੋਂ ਆਪਾਂ 28 ਕੁਇੰਟਲ ਝਾੜ ਤੱਕ ਆਪਾਂ ਆਰਾਮ ਦੇ ਨਾਲ ਆਪਾਂ ਇਹਨਾਂ ਤੋਂ ਲੈ ਸਕਦੇ ਹਾਂ। ਤੇ ਉਹ ਕਿਵੇਂ ਲੈ ਸਕਦੇ ਆ, ਤੁਸੀਂ ਸੋਚ ਕੇ ਹੈਰਾਨ ਹੋਵੋਗੇ। ਇਹਨਾਂ ਵੈਰਾਈਟੀਆਂ ਨੇ ਪਿਛਲੇ ਸਾਲ ਦਾ ਜਿਹੜਾ ਰਿਕਾਰਡ ਹੈ ਉਹ 28 ਕੁਇੰਟਲ ਤੋਂ ਲੈ ਕੇ 32 ਕੁਇੰਟਲ ਤੱਕ ਜਿਹੜਾ ਝਾੜ ਦਿੱਤਾ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ। ਤੇ ਬਹੁਤ ਕਿਸਾਨ ਭਰਾਵਾਂ ਨੇ ਜਿਹੜਾ ਇਹਨਾਂ ਤੋਂ ਇੰਨਾ ਜ਼ਿਆਦਾ ਝਾੜ ਲਿੱਤਾ ਏ। ਤੇ ਇਸ ਸਾਲ ਵੀ ਜੇ ਆਪਾਂ ਇਹਨਾਂ ਵੈਰਾਈਟੀਆਂ ਤੋਂ ਇੰਨਾ ਝਾੜ ਲੈਣਾ ਚਾਹੁੰਦੇ ਹੋ ਤਾਂ ਆਪਣੀ ਵੀਡੀਓ ਨੂੰ ਪੂਰੀ ਦੇਖਿਓ, ਕਿਉਂਕਿ ਹੁਣ ਜਿਹੜਾ ਸਮਾਂ ਚੱਲ ਰਿਹਾ ਹੈ, ਜਿਨ੍ਹਾਂ ਕਿਸਾਨਾਂ ਨੇ ਦੋ ਵੈਰਾਈਟੀ ਆਪਣੇ ਖੇਤਾਂ ਦੇ ਵਿੱਚ ਲਾਈ ਹੋਈ ਹੈ, ਤਾਂ ਹੁਣ ਆਪਾਂ ਇਹਨਾਂ ਕਣਕਾਂ ਦੇ ਵਿੱਚ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੈ ਵੈਰਾਈਟੀਆਂ ਦੇ ਵਿੱਚ, ਤੇ ਕਿਹੜੀ ਹੁਣ ਆਪਾਂ ਉਹ ਸਪਰੇਅ ਕਰਨੀ ਹੈ ਜਿਹਦੇ ਨਾਲ ਜਿਹੜਾ ਆਪਣਾ ਕਣਕ ਨੂੰ ਸਭ ਤੋਂ ਤਾਕਤਵਰ ਸਪਰੇਅ ਹੈ ਤੇ ਜਿਹਦੇ ਨਾਲ ਜਿਹੜੀ ਆਪਣੀ ਕਣਕ ਦਾ ਝਾੜ ਹੈ ਉਹ 28 ਕੁਇੰਟਲ ਤੱਕ ਚਲਿਆ ਜਾਵੇ। ਤੇ ਵੀਡੀਓ ਨੂੰ ਆਪਣੀ ਨੂੰ ਪੂਰੀ ਦੇਖਿਓ ਤੇ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਵੀਰ ਨੂੰ ਆਪਣੇ ਨੂੰ ਪਤਾ ਲੱਗ ਸਕੇ। ਤੇ ਜਿਹੜੇ ਮੇਰੇ ਕਿਸਾਨ ਭਰਾ ਵੀਰ ਨਵੇਂ ਆਪਣੇ YouTube channel ਤੇ ਆਏ ਆ ਤੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਮੇਰੇ ਸਾਰੇ ਵੀਰ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਤੁਸੀਂ ਆਪਣੇ ਖੇਤ ਦੇ ਵਿੱਚ ਕੋਈ ਵੀ ਵੈਰਾਈਟੀ ਲਾਈ ਹੋਈ ਹੈ, ਪਰ ਜਿਨ੍ਹਾਂ ਨੇ 826 327 ਹੋ ਗਿਆ, ਇਹਨਾਂ ਤੋਂ ਆਪਾਂ ਬਹੁਤ ਵਧੀਆ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਹੁਣ ਜਿਹੜੀ ਸਟੇਜ ਹੈ ਉਹ ਨਸਾਰੇ ਦੀ ਸਟੇਜ, ਗੋਭ ਦੀ ਸਟੇਜ ਚੱਲ ਰਹੀ ਹੈ ਤੇ ਹੁਣ ਇਹ ਆਪਾਂ ਇਸ ਸਮੇਂ ਆ ਕੇ ਕਿਹੜੀ ਸਪਰੇਅ ਕਰਨੀ ਹੈ ਤੇ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ। ਪਹਿਲਾਂ ਆਪਾਂ ਗੱਲ ਕਰਦੇ ਆਪਾਂ ਕਿਹੜੀ ਗੱਲ ਦਾ ਹੁਣ ਧਿਆਨ ਰੱਖਣਾ ਹੈ।
ਇਸ ਵਾਰ ਜਿਹੜਾ ਮੌਸਮ ਹੈ ਕਿਸਾਨ ਭਰਾਵੋ, ਕਣਕ ਦੀ ਫਸਲ ਦੇ ਲਈ ਬਹੁਤਾ ਆਪਾਂ ਠੀਕ ਨਹੀਂ ਕਹਿ ਸਕਦੇ, ਕਿਉਂਕਿ ਜਨਵਰੀ ਮਹੀਨੇ ਦੇ ਵਿੱਚ ਹੀ ਜਿਹੜਾ ਟੈਂਪਰੇਚਰ ਆ ਉਹ ਅੱਪ ਚਲਿਆ ਗਿਆ, ਧੁੱਪ ਪੈਣੀ ਸਟਾਰਟ ਹੋ ਗਈ, ਠੰਡ ਬਹੁਤ ਆਪਾਂ ਕਹਿ ਸਕਦੇ ਹਾਂ ਘੱਟ ਪਈ ਹੈ ਇਸ ਵਾਰ। ਅਤੇ ਕਣਕ ਦੀ ਫਸਲ ਹੁਣ ਜਿਹੜੀ ਆਪਣੀ ਗੋਭ ਦੀ ਅਵਸਥਾ ਦੇ ਵਿੱਚ ਛੋਟੀ ਜਿਹੀ ਮੁੰਜਰ ਬਣ ਰਹੀ ਹੈ ਅਤੇ ਇਸ ਸਮੇਂ ਆ ਕੇ ਫਰਵਰੀ ਮਹੀਨੇ ਦੇ ਵਿੱਚ ਹੁਣ ਕੋਹਰਾ ਵੀ ਥੋੜ੍ਹਾ ਜਿਹਾ ਪੈ ਰਿਹਾ। ਅਤੇ ਹੁਣ ਆਪਾਂ ਬਹੁਤ ਕਿਸਾਨ ਭਰਾ ਗਲਤੀ ਕੀ ਕਰਦੇ ਆਪਣੀ ਜ਼ਮੀਨ ਨੂੰ ਲੈ ਕੇ। ਜ਼ਮੀਨ ਆਪਣੀ ਸੁੱਕੀ ਹੁੰਦੀ ਹੈ ਅਤੇ ਉਹਦੇ ਕਾਰਨ ਜਿਹੜਾ ਆਪਣਾ ਹਾਈ ਟੈਂਪਰੇਚਰ ਹੈ ਉਹ ਵੀ ਆਪਣੀ ਕਣਕ ਨੂੰ ਸਟਰੈਸ ਦਊਗਾ ਅਤੇ ਜਿਹੜਾ ਕੋਹਰਾ ਉਹ ਵੀ ਮਾਰ ਕਰੂਗਾ। ਅਤੇ ਮੌਸਮ ਹੁਣ ਬਿਲਕੁਲ ਠੀਕ ਹੈ ਕਿਸਾਨ ਭਰਾਵੋ, ਕੋਈ ਮੀਂਹ ਦੀ ਸੰਭਾਵਨਾ, ਬਹੁਤੇ ਮੀਂਹ ਦੀ ਸੰਭਾਵਨਾ ਹੈ ਨਹੀਂ। ਅਤੇ ਪਹਿਲਾਂ ਤਾਂ ਆਪਣੀ ਕਣਕਾਂ ਨੂੰ ਪਾਣੀ ਸ਼ੁਰੂ ਕਰੋ ਇਸ ਸਮੇਂ, ਕਿਉਂਕਿ ਆਪਣੀ ਕਣਕ ਦੇ ਵਿੱਚ ਜਿਹੜੀ ਗਿੱਲ ਰੱਖਣੀ ਧਰਤੀ ਦੇ ਵਿੱਚ ਜ਼ਰੂਰੀ ਹੈ, ਕਿਉਂਕਿ ਛੋਟੀ ਜਿਹੀ ਮੁੰਜਰ ਬਣ ਰਹੀ ਹੈ, ਉਹਦੇ ਵਿੱਚ ਹੁਣ ਦਾਣਿਆਂ ਦੀ ਗਿਣਤੀ ਬਣ ਰਹੀ ਹੈ ਅਤੇ ਆਪਣਾ ਜਿਹੜਾ ਝਾੜ ਹੈ ਹੁਣ ਇਸ ਸਮੇਂ ਜੇ ਆਪਾਂ ਗਲਤੀ ਕਰਾਂਗੇ, ਆਪਣੀ ਜ਼ਮੀਨ ਨੂੰ ਸੁੱਕੀ ਰੱਖਾਂਗੇ, ਪਾਣੀ ਨਹੀਂ ਦੇਵਾਂਗੇ, ਤਾਂ ਝਾੜ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਸਕਦਾ। ਅਤੇ ਬਾਕੀ ਦੂਜੀ ਗੱਲ ਦੀ ਜਿਹੜੀ ਆਪਾਂ ਤਾਕਤ ਵਾਲੀ ਸਪਰੇਅ ਦੀ ਗੱਲ ਕੀਤੀ ਹੈ ਵੀ ਆਪਾਂ ਕਿਹੜੀ ਹੁਣ ਸਪਰੇਅ ਕਰਨੀ ਹੈ, ਆਖਰੀ ਆਪਣੇ ਕੋਲ ਮੌਕਾ ਹੈ ਕਿਸਾਨ ਭਰਾਵੋ। ਜੇ ਆਪਾਂ ਇਹ ਮੌਕਾ ਹੁਣ ਸਾਂਭ ਲਿਆ ਤਾਂ ਆਪਣੀ ਜਿਹੜੀ ਕਣਕ ਦਾ ਝਾੜ ਹੈ ਉਹ ਘਟਣ ਦੀ ਬਜਾਏ ਆਪਣਾ ਝਾੜ ਹੈ ਜਿਹੜਾ ਬਹੁਤ ਜ਼ਿਆਦਾ ਵੱਧ ਸਕਦਾ ਹੈ। ਜਦੋਂ ਆਪਣੀ ਕਣਕ ਨਿਸਾਰੇ ਵਾਲੀ ਸਟੇਜ ਦੇ ਵਿੱਚ ਹੁੰਦੀ ਹੈ, ਜਿਵੇਂ ਹੁਣ ਕਣਕ ਚੱਲ ਰਹੀ ਹੈ ਫਰਵਰੀ ਮਹੀਨੇ ਦੇ ਵਿੱਚ, ਆਪਾਂ ਕਿਸਾਨ ਭਰਾਵੋ ਸਪਰੇਅ ਕਰਨੀ ਹੈ, ਕਿਉਂਕਿ ਇਸ ਸਮੇਂ ਜਿਹੜੀ ਕਣਕ ਦੀ ਫਸਲ ਨੂੰ ਜਦੋਂ ਬੂਟੇ ਦੇ ਵਿੱਚ ਜਦੋਂ ਮੁੰਜਰ ਬਣ ਰਹੀ ਹੈ, ਦਾਣਿਆਂ ਦੀ ਗਿਣਤੀ, ਦਾਣਿਆਂ ਦਾ ਵਜਨ, ਇਸ ਸਮੇਂ ਬੂਟੇ ਨੂੰ ਜ਼ਰੂਰਤ ਹੁੰਦੀ ਹੈ ਤੱਤਾਂ ਦੀ। ਨਾਈਟ੍ਰੋਜਨ ਤੱਤ ਹੋ ਗਿਆ, ਫਾਸਫੋਰਸ ਤੱਤ ਹੋ ਗਿਆ, ਪੋਟਾਸ਼ ਤੱਤ ਹੋ ਗਿਆ, ਇੱਕ ਬੋਰਨ ਤੱਤ ਹੋ ਗਿਆ। ਇਹ ਸਾਰੇ ਤੱਤ ਆਪਾਂ ਆਪਣੀ ਕਣਕ ਦੀ ਫਸਲ ਦੇ ਵਿੱਚ ਪੂਰੇ ਕਰਨੇ ਆ। ਪੂਰੇ ਆਪਾਂ ਕਿਵੇਂ ਕਰਨੇ ਆ? ਆਪਾਂ ਇੱਕ ਸਪਰੇਅ ਦੇ ਵਿੱਚ ਆਪਾਂ ਸਾਰੇ ਤੱਤ ਜਿਹੜੇ ਪੂਰੇ ਕਰ ਸਕਦੇ। ਤੁਹਾਨੂੰ ਬਹੁਤੀਆਂ ਸੀਸੀਆਂ ਜਾਂ ਬਹੁਤੇ ਪ੍ਰੋਡਕਟ ਵਰਤਣ ਦੀ ਜ਼ਰੂਰਤ ਨਹੀਂ। ਤੁਸੀਂ ਸਿਰਫ ਕਰਨਾ ਕੀ ਹੈ, NPK 13045 13045 ਤੁਸੀਂ ਲੈਣਾ ਏ। ਜੇ ਤੁਸੀਂ 100 ਲੀਟਰ ਪਾਣੀ ਵਰਤ ਰਹੇ ਹੋ ਸਪਰੇਅ ਕਰਨ ਸਮੇਂ ਤਾਂ ਤੁਸੀਂ 1 ਕਿਲੋ ਲੈ ਸਕਦੇ ਹੋ। ਜੇ ਤੁਸੀਂ ਵੱਧ ਪਾਣੀ ਲਗਾ ਸਕਦੇ ਹੋ ਤਾਂ ਤੁਸੀਂ 1 ਕਿਲੋ ਤੋਂ ਲੈ ਕੇ 2 ਕਿਲੋ NPK 13045 ਲੈਣਾ ਏ। ਅਤੇ ਇਹਦੇ ਨਾਲ ਤੁਸੀਂ ਲੈਣਾ ਹੈ ਜੀ ਬੋਰਨ ਤੱਤ। ਬੋਰਨ ਤੱਤ ਦਾ ਵੀ ਬਹੁਤ ਵੱਡਾ ਰੋਲ ਹੈ, ਕਿਉਂਕਿ ਕਈ ਕਿਸਾਨ ਵੀਰ 13045 ਦੀ ਤਾਂ NPK ਦੀ ਸਪਰੇਅ ਕਰ ਦਿੰਦੇ ਆ ਅਤੇ ਬੋਰਨ ਤੱਤ ਨਹੀਂ ਵਰਤਦੇ। ਕੋਈ ਬਹੁਤੀ ਮਹਿੰਗੀ ਚੀਜ਼ ਨਹੀਂ ਗੀ, ਸਸਤਾ ਜਿਹਾ ਬੋਰਨ ਤੱਤ ਹੈ। ਅਤੇ ਬੋਰਨ ਤੱਤ ਆਪਾਂ ਲੈਣਾ ਹੈ ਜੀ 20% ਵਾਲਾ।
ਹੋਰ ਤੁਸੀਂ ਕੋਈ ਨਹੀਂ ਲੈਣਾ, 20% ਵਾਲਾ ਤੁਸੀਂ ਬੋਰਨ ਤੱਤ ਲੈਣਾ ਹੈ। ਅਤੇ ਇਹਦੀ ਜਿਹੜੀ ਡੋਜ਼ ਹੈ ਤੁਸੀਂ 70 ਤੋਂ 80 ਗ੍ਰਾਮ, 100 ਗ੍ਰਾਮ ਤੱਕ ਤੁਸੀਂ ਇੱਕ ਕਿੱਲੇ ਦੇ ਵਿੱਚ ਡੋਜ਼ ਪਾ ਸਕਦੇ ਹੋ। ਅਤੇ NPK ਤੁਸੀਂ ਕੋਈ ਵੀ ਕੰਪਨੀ ਦਾ ਲੈ ਸਕਦੇ ਹੋ। 13-0-45 ਆਪਾਂ ਲੈਣਾ ਹੈ ਅਤੇ 1.5 ਤੋਂ 2 ਕਿੱਲੋ, ਅਤੇ ਬੋਰਨ ਤੱਤ ਆਪਾਂ 100 ਗ੍ਰਾਮ ਤੱਕ ਆਪਾਂ ਵਰਤ ਸਕਦੇ ਹਾਂ। ਅਤੇ ਇਹਨਾਂ ਦੋਨਾਂ ਦੀ ਆਪਾਂ ਹੁਣ ਜਿਹੜੀ ਸਟੇਜ ਚੱਲ ਰਹੀ ਹੈ ਫਰਵਰੀ ਮਹੀਨੇ ਦੇ ਵਿੱਚ, ਨਸਾਰੇ ਤੋਂ ਪਹਿਲਾਂ ਜਦੋਂ ਗੋਭ ਮੁੰਜਰ ਆਪਣੇ ਬੂਟੇ ਦੇ ਵਿੱਚ ਬਣਨੀ ਸ਼ੁਰੂ ਹੋ ਜਾਵੇ, ਉਦੋਂ ਆਪਾਂ ਇਹਦੀ ਇੱਕ ਸਪਰੇਅ ਕਰਨੀ ਹੈ। ਇਹਦੀ ਸਪਰੇਅ ਦੇ ਨਾਲ ਆਪਾਂ ਨੂੰ ਬਹੁਤ ਫਾਇਦੇ, ਝਾੜ ਦੇ ਵਿੱਚ ਦਾਣਿਆਂ ਦੀ ਗਿਣਤੀ ਵਧੂਗੀ, ਦਾਣਿਆਂ ਦੇ ਵਿੱਚ ਵਜ਼ਨ ਵਧੂਗਾ ਅਤੇ ਬਹੁਤ ਆਪਾਂ ਨੂੰ ਸ਼ਾਨਦਾਰ ਨਤੀਜੇ ਦੇਖਣ ਨੂੰ ਮਿਲਣਗੇ। ਅਤੇ ਜਿਹੜਾ ਹਾਈ ਟੈਂਪਰੇਚਰ ਦੀ ਸੰਭਾਵਨਾ ਅਤੇ ਟੈਂਪਰੇਚਰ ਹਾਈ ਹੈ, ਉਹਦੇ ਤੋਂ ਵੀ ਬਹੁਤ ਹੱਦ ਤੱਕ ਆਪਾਂ ਨੂੰ ਝਾੜ ਜਿਹੜਾ ਘਟਣ ਦੀ ਬਜਾਏ ਆਪਾਂ ਨਾਲ ਵਧੂਗਾ। ਅਤੇ ਜ਼ਰੂਰ ਇਹ ਕਿਸਾਨ ਵੀਰ ਇਸ ਵਾਰ ਸਪਰੇਅ ਕਰਨ, ਅਤੇ ਜਿਹੜੇ ਪਿਛਲੇ ਸਾਲਾਂ ਤੋਂ ਇਹ ਸਪਰੇਅ ਨੂੰ ਵਰਤ ਰਹੇ ਆ ਉਹਨਾਂ ਨੂੰ ਇਹਦੇ ਨਤੀਜਿਆਂ ਬਾਰੇ ਪਤਾ ਹੈ, ਅਤੇ ਜਿਨ੍ਹਾਂ ਨੇ ਪਹਿਲੀ ਵਾਰ ਕਰਨੀ ਉਹ ਜ਼ਰੂਰ ਇਸ ਵਾਰ ਇਹਦਾ ਜਿਹੜਾ ਰਿਜ਼ਲਟ ਹੈ ਤੁਹਾਨੂੰ ਜ਼ਰੂਰ ਮਿਲੂਗਾ ਅਤੇ ਝਾੜ ਦੇ ਵਿੱਚ ਵੀ ਫਰਕ ਜ਼ਰੂਰ ਪਊਗਾ। ਅਤੇ ਜੇ ਆਪਾਂ ਦੂਜੀ ਇਹਦੀ ਸਪਰੇਅ ਕਰਨਾ ਚਾਹੁੰਦੇ ਹੋ, ਜਿਵੇਂ ਟੈਂਪਰੇਚਰ ਉੱਪਰ ਹਾਈ ਜਾਂਦਾ, ਤਾਂ ਦੂਜੀ ਸਪਰੇਅ ਆਪਾਂ ਕਰਨੀ ਹੈ ਜੀ ਜਦੋਂ ਜਿਹੜੀ ਆਪਣਾ ਦੋਦਾ ਭਰਨਾ ਸ਼ੁਰੂ ਹੋ ਜਾਵੇ, ਆਪਣੀ ਕਣਕ ਦੀ ਫਸਲ ਨੇ ਸਾਰਾ ਕੰਪਲੀਟ ਨਿਸਾਰਾ ਕਰ ਲਿਆ, ਜਦੋਂ ਆਪਣੀ ਫਲਾਵਰਿੰਗ ਸਟੇਜ ਤੋਂ ਬਾਅਦ ਦੋਦਾ ਭਰਨ ਦੀ ਸਟੇਜ ਆਪਣੀ ਆਉਂਦੀ ਹੈ, ਦਾਣਾ ਪੱਕਣਾ ਸ਼ੁਰੂ ਹੁੰਦਾ, ਇੱਕ ਸਪਰੇਅ ਆਪਾਂ ਉਦੋਂ ਕਰ ਸਕਦੇ ਹੈ। ਇਸ ਤਰ੍ਹਾਂ ਹੀ ਆਪਾਂ ਰਿਪੀਟ ਸਪਰੇਅ ਨੂੰ ਕਰਨਾ ਹੈ। ਅਤੇ ਖਾਸ ਕਰਕੇ ਜਿਨ੍ਹਾਂ ਕਿਸਾਨ ਭਰਾਵਾਂ ਨੇ 826 ਹੋ ਗਿਆ, 327 ਹੋ ਗਿਆ, ਇਹ ਕਣਕਾਂ, ਕਿਉਂਕਿ ਆਪਾਂ ਬਾਕੀ ਕਣਕਾਂ ਦੇ ਲਈ ਵੀ ਸੇਮ ਆਪਾਂ ਸਪਰੇਅ ਕਰ ਸਕਦੇ, ਪਰ ਇਹਨਾਂ ਤੋਂ ਜਿਹੜੇ ਕਿਸਾਨ ਭਰਾ 28 ਕੁਆਂਟਲ ਤੱਕ ਝਾੜ ਲੈਣਾ ਚਾਹੁੰਦੇ ਆ, ਰਿਕਾਰਡ ਬਣਾਉਣਾ ਚਾਹੁੰਦੇ ਆ, ਉਹ ਇਹ ਕਿਸਮਾਂ ਤੋਂ ਜਿਹੜਾ ਚੰਗਾ ਝਾੜ ਲੈ ਸਕਦੇ ਆ। ਅਤੇ ਬਾਕੀ ਵੀ ਸਭ ਕਿਸਮਾਂ ਆਪਣੀ ਜਗ੍ਹਾ ਠੀਕ ਨੇ। ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਹੋਰ ਕਿਸਾਨ ਭਰਾਵਾਂ ਤੱਕ। ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ। ਮਿਲਦੇ ਆ ਫਿਰ ਕੋਈ ਹੋਰ ਅਗਲੀ ਵੀਡੀਓ ਦੇ ਵਿੱਚ।